Nawanshahr ਨਗਰ ਕੌਂਸਲਰ ਦੀ ਇੱਕ ਅਹਿਮ ਮੀਟਿੰਗ ਹੋਈ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ Nawanshahr Doaba YouTube ਚੈਨਲ ਦੇ ਉੱਪਰ ਕੁਝ ਸਮਾਂ ਪੈ ਦੋ ਕੁ ਘੰਟੇ ਪਹਿਲਾਂ ਹੀ ਸੜਕਾਂ ਸੰਬੰਧੀ ਗੱਲਬਾਤ ਕੀਤੀ ਗਈ ਸੀ। ਇਸ ਸੰਬੰਧੀ ਜਿਹੜਾ ਆ ਕਿ ਨਵਾਂਸ਼ਹਿਰ ਨਗਰ ਕੌਂਸਲਰ ਦੀ ਅਹਿਮ ਮੀਟਿੰਗ ਹੋਈ, ਜਿਸ ਵਿੱਚ ਐਮਐਲਏ ਡਾਕਟਰ ਨਛੱਤਰਪਾਲ ਅਤੇ ਨਵਾਂਸ਼ਹਿਰ ਤੋਂ ਅ, ਆਮ ਆਦਮੀ ਪਾਰਟੀ ਦੇ ਵਰਕਰ ਤੇ ਅਹੁਦੇਦਾਰ ਸ਼ਾਮਲ ਹੋਏ। ਇਸ ਮੌਕੇ ਦੇ ਉੱਪਰ ਡਾਕਟਰ ਬੀ ਆਰ ਅੰਬੇਦਕਰ ਜੀ ਜੀ ਦੇ ਜਨਮ ਦਿਨ ਦੇ ਉੱਪਰ ਕੇਕ ਕੱਟਿਆ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਜਿਹੜੇ ਮਤੇ ਪਾਏ ਗਏ ਨੇ ਸੜਕਾਂ ਦੇ ਸੰਬੰਧੀ, ਅੱਗੇ ਵੀ ਕਈ ਵਾਰ ਮਤੇ ਪੈ ਚੁੱਕੇ ਨੇ ਤੇ ਸੜਕਾਂ ਕਾਗਜ਼ਾਂ ਵਿੱਚ ਬਣ ਚੁੱਕੀਆਂ ਨੇ, ਕੀ ਇਹ ਸਾਰਾ ਕੁਝ ਪਿਆ ਧਰਿਆ ਦਾ ਧਰਿਆ ਰਹਿ ਜਾਏਗਾ? ਕਿੰਨੇ ਕੁ ਸਮੇਂ ਦੇ ਵਿੱਚ ਇਹ ਕੰਮ ਹੋਏਗਾ ਕਿ ਆਉਣ ਵਾਲੇ ਇਲੈਕਸ਼ਨ ਉਡੀਕ ਰਹੇ ਨੇ, ਉਹਦੇ ਮੋਹਰੇ ਆ ਕੇ ਕੰਮ ਹੋਏਗਾ? Nawanshahr Doaba YouTube channel.
ਜੀ ਸਰ, ਅੱਜ ਜਿਹੜੀ ਮੀਟਿੰਗ ਹੋਈ, ਇਹਦੇ ਬਾਰੇ ਦੱਸ ਦਿਓ, ਕਿਹੜੇ ਕਿਹੜੇ ਮਤੇ ਪਾਸ ਹੋਏ?
ਅੱਜ ਨਗਰ ਕੌਂਸਲ ਦੇ ਜਿਹੜੇ ਪਹਿਲੀ ਮੀਟਿੰਗ ਸੀ, ਸਾਡੇ ਸਤਿਕਾਰਯੋਗ ਆਂਟੀ ਬੀਬੀ ਜਿੰਦਰਜੀਤ ਕੌਰ ਜੀ ਦੀ ਅਗਵਾਈ 'ਤੇ ਮੀਟਿੰਗ ਹੋਈ ਔਰ ਸਾਡੇ ਇਸ ਨਗਰ ਪਾਲਿਕਾ ਦੇ ਪ੍ਰਧਾਨ ਭੈਣ ਜੀ ਬਲਵਿੰਦਰ ਕੌਰ ਜੀ, ਵਾਈਸ ਪ੍ਰਧਾਨ ਗੁਰਮੁਖ ਨੌਰਜ ਜੀ, ਸਮੁੱਚੇ ਕੌਂਸਲਰ ਸਾਹਿਬਾਨ, ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਉਹ ਕਾਫੀ ਲੰਮੇ ਸਮੇਂ ਤੋਂ ਜਿਹੜੇ ਕੰਮ ਨਵਾਂਸ਼ਹਿਰ ਸ਼ਹਿਰ ਦੇ ਅਟਕੇ ਸੀ, ਇਹਨਾਂ ਨੇ ਪਹਿਲੀ ਮੀਟਿੰਗ ਦੇ ਅੰਦਰ ਚਾਹੇ ਉਹ ਰੇਲਵੇ ਰੋਡ ਦਾ ਮਾਮਲਾ, ਚਾਹੇ ਕੁਲਾਮ ਰੋਡ, ਚਾਹੇ ਸਲੋ ਰੋਡ, ਚਾਹੇ ਸੀਵਰੇਜ ਦੀ ਪ੍ਰੋਬਲਮ, ਚਾਹੇ ਮੁਲਾਜ਼ਮਾਂ ਨੂੰ ਜਿਹੜੇ ਰੈਗੂਲਰ ਕਰਨ ਦੀ ਸਮੱਸਿਆ ਕਾਫੀ ਸਮੇਂ ਤੋਂ ਚੱਲ ਰਹੀ ਸੀ, ਚਾਹੇ ਸਫਾਈ ਕਰਮਚਾਰੀਆਂ ਦੀਆਂ ਪ੍ਰੋਬਲਮਾਂ, ਉਹਨਾਂ ਨੇ ਪਹਿਲੀ ਮੀਟਿੰਗ ਦੇ ਅੰਦਰ ਪਹਿਲ ਦੇ ਆਧਾਰ 'ਤੇ ਜੋ ਸ਼ਹਿਰ ਵਾਸੀਆਂ ਦੇ ਕੰਮ ਸੀ, ਇਹਨਾਂ ਨੂੰ ਪਾਸ ਕੀਤਾ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਸ਼ਹਿਰ ਵਾਸੀ ਜਿਹੜੇ ਆ ਕਾਫੀ ਲੰਮੇ ਸਮੇਂ ਤੋਂ ਪਰੇਸ਼ਾਨ ਸੀ, ਅੱਜ ਉਹ ਸਕੂਨ ਮਹਿਸੂਸ ਕਰ ਰਹੇ ਕਿ ਜਿਹਨਾਂ ਗੱਲਾਂ ਨੂੰ ਲੈ ਕੇ ਉਹ ਚਿੰਤਤ ਸੀ, ਸਾਡੀ ਇਸ ਕਮੇਟੀ ਨੇ ਪਹਿਲੇ ਆਉਂਦਿਆਂ ਹੀ ਉਹ ਮਤੇ ਪਾਸ ਕੀਤੇ ਔਰ ਜਲਦ ਹੀ ਕੰਮ ਜਿਹੜਾ ਸ਼ਹਿਰ ਦੇ ਅੰਦਰ ਸਾਰੇ ਸ਼ੁਰੂ ਹੋਣਗੇ। ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਕੱਲ੍ਹ ਲੰਘ ਕੇ ਗਿਆ ਔਰ ਨਗਰ ਪਾਲਿਕਾ ਨਵਾਂਸ਼ਹਿਰ ਵੱਲੋਂ ਸਾਰੇ ਜਿਹੜੇ ਸਤਿਕਾਰਯੋਗ ਮੈਂਬਰ ਸਾਹਿਬਾਨ, ਪ੍ਰਧਾਨ ਜੀ, ਵਾਈਸ ਪ੍ਰਧਾਨ ਜੀ, ਸੀਨੀਅਰ ਵਾਈਸ ਪ੍ਰਧਾਨ ਜੀ ਔਰ ਸਮੁੱਚੇ ਮੁਲਾਜ਼ਮਾਂ ਵੱਲੋਂ ਉਹਨਾਂ ਦੇ ਜਨਮ ਦਿਨ ਦੇ ਅੰਦਰ ਜਿਹੜਾ ਉਹ ਕੇਕ ਕੱਟ ਕੇ ਮਨਾਇਆ ਗਿਆ, ਉਹਦਾ ਵੀ ਮੈਂ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ।
ਅੱਜ ਜਿਹੜੀ ਮੀਟਿੰਗ ਹੋਈ, ਕਿਹੜੇ ਕਿਹੜੇ ਮਤੇ ਪਾਸ ਹੋ ਗਏ ਜੀ?
ਅੱਜ ਤਾਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਰੇ ਹਾਊਸ ਦਾ ਬਈ ਸਰਬਸੰਮਤੀ ਦੇ ਨਾਲ ਜਿਹੜਾ ਸ਼ਹਿਰ ਦੀ ਡਿਵੈਲਪਮੈਂਟ ਦੇ ਮਤੇ ਪਾਸ ਕੀਤੇ ਗਏ ਆ, ਜਿਹਦੇ ਵਿੱਚ main railway road, slow road, Kalam road, ਵੱਡੀਆਂ ਤਿੰਨ ਸੜਕਾਂ ਜਿਹੜੀਆਂ ਸ਼ਹਿਰ ਦੀਆਂ ਆ, ਸਰਬਸੰਮਤੀ ਦੇ ਨਾਲ ਪਾਸ ਹੋਇਆ। ਮੈਂ ਧੰਨਵਾਦ ਕਰਦਾ ਸਾਰੇ ਹਾਊਸ ਦਾ ਔਰ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ। ਔਰ ਅੱਜ ਪਹਿਲੀ ਮੀਟਿੰਗ ਆ ਕਿ ਬੜਾ ਸ਼ਾਂਤਮਈ ਢੰਗ ਦੇ ਨਾਲ ਮੀਟਿੰਗ ਹੋਈ ਆ ਔਰ ਜਿਹੜੇ ਏਜੰਡੇ ਪਿਛਲੇ ਮੀਟਿੰਗਾਂ 'ਚ ਰੁਕੇ ਸੀ, ਉਹ ਸਾਰੇ ਅੱਜ ਪਾਸ ਕਰਕੇ ਦਿੱਤੇ ਗਏ। ਮੈਂ ਅਫਸਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਸਾਰੇ ਐਸਟੀਮੇਟਾਂ ਦੀਆਂ ਕਾਪੀਆਂ ਜਿਹੜੇ ਵੀ ਹਾਊਸ ਦੇ ਮੈਂਬਰ ਮੰਗਦੇ, ਉਹਨਾਂ ਨੂੰ ਪਹੁੰਚਾਈਆਂ ਜਾਣ ਤਾਂ ਕਿ ਪਾਰਸ਼ੈਲਿਟੀ ਹੋਵੇ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਇਹੋ ਜਿਹੀ ਗੱਲ ਨਾ ਹੋਵੇ ਜਿਹਦੇ ਨਾਲ ਕੋਈ ਖਰਾਬੀ ਹੋਵੇ।
ਪਾਠਕ ਸਾਹਿਬ, ਕੋਈ ਅ, ਸਫਾਈ ਸੇਵਕਾਂ ਦੇ ਮਸਲੇ ਵੀ ਅੱਜ ਚੱਕੇ ਗਏ ਨੇ, ਰੱਖੇ ਗਏ ਨੇ ਜੀ?
ਨਹੀਂ, ਉਹ ਆਲਰੇਡੀ ਪਹਿਲਾਂ ਹੀ ਆ ਜੀ, ਜਿਹੜੇ ਰੱਖੇ ਆ ਉਹਨਾਂ ਦੇ ਹੀ ਆ ਜੀ।
ਜੀ ਜੀ।
ਹਾਂਜੀ।
ਚਲੋ, ਬਹੁਤ ਬਹੁਤ ਮੁਬਾਰਕਾਂ ਜੀ, ਪਹਿਲੀ ਵਾਰ ਮੀਟਿੰਗ ਜਿਹੜੀ ਆ ਬਿਨਾਂ ਰੌਲੇ ਰੱਪੇ।
ਹਾਂਜੀ, ਤੇ ਇੱਕ ਆਪਾਂ ਅੱਜ ਹਾਊਸ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ ਕੇਕ ਕੱਟ ਕੇ। ਉਹਨਾਂ ਦੇ ਦੱਸੇ ਮਾਰਗਾਂ ਤੇ ਚੱਲਦੇ ਆ ਔਰ ਇਹੀ ਕਹਿੰਦੇ ਆ ਕਿ ਜਿਹੜੀ ਉਹਨਾਂ ਦੀ ਸੋਚ ਆ, ਸਾਰਿਆਂ ਦੀ ਸੋਚ ਉਹ ਹੋਵੇ ਤਾਂ ਕਿ ਸਾਡਾ ਪੰਜਾਬ, ਸਾਡਾ ਦੇਸ਼ ਖੁਸ਼ਹਾਲ ਹੋ ਸਕੇ।
ਜੀ।
ਅੱਜ ਦੀ ਮੀਟਿੰਗ ਬਹੁਤ ਹੀ ਸਕਸੈਸਫੁਲ ਹੋਈ ਹੈ, ਵਧੀਆ ਹੋਈ ਹੈ। ਇਸ ਵਿੱਚ ਸ਼ਹਿਰ ਦੇ ਮਤੇ ਰੇਲਵਾ ਰੋਡ, ਸਲੋਹ ਰੋਡ, ਕਲਾਮ ਰੋਡ ਸਾਰੇ ਪਾਏ ਗਏ ਸੀ, ਜੋ ਸ ਐਨ ਪਹਿਲ ਦੇ ਆਧਾਰ 'ਤੇ ਕੰਮ ਸ਼ੁਰੂ ਹੋਣਗੇ ਅਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।